ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਫਿਰ ਇੱਕ ਵਾਰ ਫਿਰ ਪੰਜਾਬ ਦੇ ਇਤਿਹਾਸ ਨੂੰ ਫੋਲਿਆ ਜਾ ਰਿਹਾ ਹੈ, ਪੰਜਾਬ ਦੇ ਇਤਿਹਾਸ ਨੂੰ ਫਿਰ ਯਾਦ ਕੀਤਾ ਜਾ ਰਿਹਾ ਹੈ। ਇਹ ਯਾਦ ਕਰਵਾ ਰਹੇ ਨੇ ਖਾਲਸਾ ਡੇਅਰੀ ਵਾਲੇ, ਕਿਉਂਕਿ ਉਹ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜੇ ਆ ਗੁਰੂ ਗੋਬਿੰਦ ਸਿੰਘ ਤੇ ਉਹਨਾਂ ਦੇ ਚਾਰ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਜਿਹੜਾ ਫਿਲਮ ਦਿਖਾ ਰਹੇ ਨੇ। ਤੇ ਉਸ ਤੋਂ ਪਹਿਲਾਂ ਉਹਨਾਂ ਨਾਲ ਗੱਲ ਕਰੀਏ, ਪਹਿਲਾਂ ਬਾਬਾ ਜੀ ਨਾਲ ਗੱਲਬਾਤ ਕਰਦੇ ਆ ਕਿ ਬਾਬਾ ਜੀ ਕੀ ਕਹਿਣਾ ਚਾਹੁੰਦੇ ਨੇ ਇਸ ਬਾਰੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਸੰਗਤ ਰੂਪ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਤ੍ਰਿਮਰ ਰੋਡ ਤੇ ਇਕੱਤਰ ਹੋਏ ਹਾਂ। ਸਾਰੇ ਸੰਗਤੀ ਰੂਪ ਵਿੱਚ ਸੇਵਾ ਕਰ ਰਹੇ ਹਾਂ। ਸਾਰੀਆਂ ਸੰਗਤਾਂ ਨੇ ਰਲ ਮਿਲ ਕੇ, ਸਰਦਾਰ ਤਲਵਿੰਦਰ ਸਿੰਘ ਜੀ ਨੇ ਅਤੇ ਉਹਨਾਂ ਦੇ ਪਰਿਵਾਰ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਸਾਡੇ ਧੰਨ ਧੰਨ ਸਾਹਿਬ ਸ੍ਰੀ ਗੋਬਿੰਦ ਸਿੰਘ ਸਾਹਿਬ ਜੀ ਦੇ ਸਾਰਾ ਹੀ ਪਰਿਵਾਰ ਇਹਨਾਂ ਦਿਨਾਂ ਦੇ ਵਿੱਚ ਸ਼ਹੀਦ ਹੋਇਆ ਸੀਗਾ, ਉਹਨਾਂ ਦੀ ਯਾਦ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਵਿਖੇ ਚਾਰ ਸਾਹਿਬਜ਼ਾਦੇ ਫਿਲਮ ਲਗਾਈ ਹੈ, ਜੋ ਕਿ ਹਰ ਸਾਲ ਲਗਾਈ ਜਾਂਦੀ ਹੈ। ਬੜੀ ਸ਼ਰਧਾ ਦੇ ਨਾਲ ਸੰਗਤਾਂ ਇੱਥੇ ਬੈਠ ਕੇ ਵੇਖਦੀਆਂ ਹਨ ਫਿਲਮ ਨੂੰ ਅਤੇ ਸੰਗਤਾਂ ਵੱਲੋਂ ਹੀ ਜਲ ਪਾਣੀ ਦਾ ਪ੍ਰੋਗਰਾਮ ਕੀਤਾ ਜਾਂਦਾ ਹੈ। ਰੋਡ ਤੇ ਚੱਲਦੀਆਂ ਸੰਗਤਾਂ ਆਣ ਕੇ ਬੈਠ ਕੇ ਇਸ ਫਿਲਮ ਨੂੰ ਵੇਖ ਕੇ ਉਸ ਦਿਨਾਂ ਨੂੰ ਯਾਦ ਕਰਦੀਆਂ ਹਨ, ਜੋ ਸਾਡੇ ਗੁਰੂ ਸਾਹਿਬਾਂ ਨੇ ਸ਼ਹੀਦੀਆਂ ਪਾਈਆਂ ਨੇ, ਬੱਚਿਆਂ ਨੇ ਸ਼ਹੀਦੀਆਂ ਪਾਈਆਂ ਨੇ, ਸਿੰਘਾਂ ਨੇ ਸ਼ਹੀਦੀਆਂ ਪਾਈਆਂ ਨੇ, ਉਹਨੂੰ ਯਾਦ ਕਰਦੇ ਹਨ ਤੇ ਉਹਨਾਂ ਦੀ ਯਾਦ ਦੇ ਵਿੱਚ ਹੀ ਸਾਰੇ ਖੁੱਭ ਜਾਂਦੇ ਹਨ। ਇਹ ਅੱਗੇ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਵੀ ਮਨਾਇਆ ਜਾਵੇ। ਹਰ ਗੁਰਪੁਰਬ ਜੋ ਹੈ, ਅਸੀਂ ਚਾਹੁੰਦੇ ਹਾਂ ਇਸੇ ਤਰ੍ਹਾਂ ਹੀ ਗੁਰਦੁਆਰਾ ਸਾਹਿਬ ਵਿਖੇ ਮਨਾਇਆ ਜਾਵੇ, ਤਾਂ ਜੋ ਸੰਗਤਾਂ ਤੱਕ ਸਹੀ ਉਪਦੇਸ਼ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਨਾਲ ਬਾਬਾ ਜੀ। ਹੁਣ ਆਪਾਂ ਖਾਲਸਾ ਡੇਅਰੀ ਵਾਲੇ ਤਲਵਿੰਦਰ ਸਿੰਘ ਜੀ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ। ਜੀ ਸਰ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਨਾਲ ਸੇਵਾ ਕੀਤੀ ਗਈ ਹੈ। ਸਾਡੇ ਕੋਲ ਵਾਹਿਗੁਰੂ ਸਾਹਿਬ ਜੀ ਆਪੇ ਸੇਵਾ ਲੈ ਰਹੇ ਨੇ, ਸਾਥ ਸੰਗਤਾਂ ਦਾ ਹੋ ਜਾਂਦਾ ਹੈ ਜੀ, ਤੇ ਇਹ ਉਪਰਾਲਾ ਕੀਤਾ ਜਾਂਦਾ ਹੈ ਤਾਂ ਜੋ ਕਿ ਲੋਕੀ ਇਤਿਹਾਸ ਨੂੰ ਯਾਦ ਰੱਖਣ ਤੇ ਆਪਣੇ ਧਰਮ ਨਾਲ ਜੁੜਨ। ਤੇ ਸੰਗਤਾਂ ਸਾਰੀਆਂ ਹੀ ਬੜੇ ਹੁੰਮ ਹੁਮਾ ਕੇ ਪਹੁੰਚਦੀਆਂ ਨੇ। ਹਰ ਤਰ੍ਹਾਂ ਦਾ ਖਾਣ ਪੀਣ ਦਾ ਪ੍ਰਬੰਧ ਕੀਤਾ ਜਾਂਦਾ ਹੈ ਤੇ ਲੋਕਾਂ ਦਾ ਬਹੁਤ ਵੇਖ ਕੇ ਫਿਲਮ ਨੂੰ ਆਪਣੇ ਉਸ ਸਮੇਂ ਨੂੰ ਯਾਦ ਕਰਦੀਆਂ ਨੇ। ਉਹਨਾਂ ਨੂੰ ਬਹੁਤ ਹੀ ਮਨ ਵਲੂੰਧਰਿਆ ਜਾਂਦਾ ਆ ਤੇ ਬਹੁਤ ਮਨ ਉਹਨਾਂ ਦਾ ਭਰ ਜਾਂਦਾ ਹੈ ਇਹਨਾਂ ਨੂੰ ਫਿਲਮ ਨੂੰ ਦੇਖ ਕੇ, ਤੇ ਇਹਦੇ ਨਾਲ ਉਹ ਆਪਣੇ ਬੱਚਿਆਂ ਨੂੰ ਵੀ ਸਿੱਖਿਆ ਦਿੰਦੀਆਂ ਨੇ ਕਿ ਇਸੇ ਤਰ੍ਹਾਂ ਹੀ ਸੱਚ ਦਾ ਸਾਥ ਦੇਣਾ ਤੇ ਧਰਮ ਦੇ ਵਿੱਚ ਪ੍ਰਤੱਖ ਹੋਣਾ ਤੇ ਹਰੇਕ ਮੈਦਾਨ ਫਤਿਹ ਕਰਨ ਵਾਸਤੇ ਵਾਹਿਗੁਰੂ ਦਾ ਆਸਰਾ ਲੈ ਕੇ ਤੁਸੀਂ ਕਾਮਯਾਬੀਆਂ ਹਾਸਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਇਹ ਕਿੰਨਵੀਂ ਵਾਰ ਫਿਲਮ ਦਿਖਾਈ ਜਾ ਰਹੀ ਹੈ?
ਇਹ ਵਾਹਿਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਇਹ ਸੱਤਵੀਂ ਵਾਰ ਫਿਲਮ ਦਿਖਾਈ ਜਾ ਰਹੀ ਹੈ। ਇੱਦਾਂ ਹੀ ਸਕਰੀਨ ਲਗਾ ਕੇ ਇੱਥੇ ਗੁਰਦੁਆਰਾ ਸਾਹਿਬ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੀ ਗੁਰਦੁਆਰਾ ਸਾਹਿਬ ਦੇ ਵਿੱਚ ਫਿਲਮ ਦਿਖਾਈ ਜਾਂਦੀ ਆ। ਵਾਹਿਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਸਾਰੀ ਸੰਗਤਾਂ ਇੱਥੇ ਦੇਖਦੀਆਂ ਨੇ ਫਿਲਮਾਂ ਤੇ ਬਹੁਤ ਆਨੰਦ ਲੈਂਦੀਆਂ ਨੇ।
ਸਾਡੇ ਨਾਲ ਰਿਸ਼ੀ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੁੰਦੇ ਨੇ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਅੱਜ ਦਾ ਜੋ ਦਿਨ ਹੈ, ਚਲੋ ਉਸ ਪਰਮਾਤਮਾ ਨੂੰ ਯਾਦ ਕਰਕੇ ਜੋ ਸ਼ਹੀਦੀ ਦਿਹਾੜੇ ਸਾਡੇ ਚੱਲ ਰਹੇ ਨੇ, ਉਹਨਾਂ ਦੀ ਯਾਦ ਵਿੱਚ ਸਮਰਪਿਤ ਇੱਕ ਅਸੀਂ ਛੋਟਾ ਜਿਹਾ ਪ੍ਰੋਗਰਾਮ ਰਖਾਇਆ ਸੀ। ਖਾਲਸਾ ਜੀ ਡੇਅਰੀ ਵਾਲੇ ਜਿਹੜੇ ਆ, ਹਰ ਸਾਲ ਮਤਲਬ ਕਿ ਇਹ ਉਪਰਾਲਾ ਕਰਦੇ ਆ। ਚਲੋ ਐਤਕੀ ਇਹਨਾਂ ਨੇ ਸਾਨੂੰ ਵੀ ਸੇਵਾ ਦਾ ਥੋੜ੍ਹਾ ਬਹੁਤਾ ਮੌਕਾ ਦਿੱਤਾ, ਅਸੀਂ ਵੀ ਰਲ ਕੇ ਸਾਰੀ ਸੰਗਤਾਂ ਦੇ ਸਹਿਯੋਗ ਨਾਲ ਇਹ ਉਪਰਾਲਾ ਜਿਹੜਾ ਵਾ ਉਹ ਕੀਤਾ ਹੈ। ਦੇਖੋ ਜੀ, ਇਹ ਹੋਣਾ ਜ਼ਰੂਰੀ ਵੀ ਆ, ਕਿਉਂਕਿ ਸਾਡੇ ਇਤਿਹਾਸ ਨੂੰ ਅੱਜ ਦੀ ਜਨਰੇਸ਼ਨ ਜਿਹੜੀ ਆ ਉਹ ਦਿਨੋਂ ਦਿਨ ਭੁੱਲ ਰਹੀ ਆ। ਠੀਕ ਆ ਜੀ, ਆਪਣੇ ਧਰਮ ਵਿੱਚ ਨਿਰਪੱਖ ਹੋਣਾ ਬਹੁਤ ਜ਼ਰੂਰੀ ਆ। ਦੇਖੋ ਜੀ, ਉਸ ਟਾਈਮ ਜਿਹੜੇ ਆਪਣੇ ਸਾਹਿਬਜ਼ਾਦੇ ਸੀ, ਉਹਨਾਂ ਦੀ ਬਹੁਤ ਹੀ ਛੋਟੀ ਉਮਰ ਸੀ ਜਿਸ ਟਾਈਮ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਦੇਖੋ, ਉਹਨਾਂ ਨੂੰ ਯਾਦ ਕਰਦੇ ਹਾਂ, ਅੱਜ ਕਾਫੀ ਸੰਗਤ ਜਿਹੜੀ ਆ ਉਹ ਮਤਲਬ ਕਿ ਜਾਂਦੇ ਰਾਹੀ ਜਿਹੜੇ ਆ ਉਹ ਵੀ ਬੈਠ ਕੇ ਇਸ ਪਿਕਚਰ ਤੋਂ ਮਤਲਬ ਕਿ ਬਹੁਤ ਬਹੁਤ ਪ੍ਰਭਾਵਿਤ ਹੋ ਰਹੇ ਆ, ਇਹਨਾਂ ਤੋਂ ਸਿੱਖਿਆ ਲੈ ਰਹੇ ਆ। ਚਲੋ ਜੀ, ਇਹ ਉਪਰਾਲਾ ਇੱਕ ਹੈ ਤੇ ਛੋਟਾ ਜਿਹਾ, ਪਰ ਇਹਦਾ ਮਕਸਦ ਬਹੁਤ ਵੱਡਾ ਵਾ, ਕਿਉਂਕਿ ਇਹ ਤੋਂ ਜਿਹੜੀ ਸਾਨੂੰ ਸਿੱਖਿਆ ਮਿਲਦੀ ਆ ਉਹ ਸਾਡੇ ਬੱਚਿਆਂ ਲਈ ਉਹ ਬਹੁਤ ਜ਼ਰੂਰੀ ਹੈਗੀ ਆ। ਕਿਉਂਕਿ ਜਿਸ ਤਰ੍ਹਾਂ ਗੁਰੂ ਸਾਹਿਬਾਂ ਆਪਣੀ ਮਤਲਬ ਕਿ ਪੂਰੀ ਆਪਣੀ ਜ਼ਿੰਦਗੀ, ਆਪਣਾ ਮਤਲਬ ਕਿ ਆਪਣਾ ਕਾਰੋਬਾਰ, ਸਾਰਾ ਪਰਿਵਾਰ ਜਿਹੜਾ ਹੈ ਉਹ ਦੇਸ਼ ਦੇ ਹਿੱਤ ਲਈ, ਆਪਣੇ ਧਰਮ ਦੇ ਹਿੱਤ ਲਈ ਉਹਨਾਂ ਨੇ ਵਾਰ ਦਿੱਤਾ। ਦੇਖੋ, ਉਹੀ ਪਰਮਾਤਮਾ ਵਾ, ਉਹਨਾਂ ਦਾ ਆਸਰਾ ਲੈ ਕੇ ਸਾਨੂੰ ਕੋਈ ਵੀ ਜਿਹੜਾ ਉਪਰਾਲਾ ਉਹ ਕਰਨਾ ਚਾਹੀਦਾ ਵਾ ਤੇ ਸਾਨੂੰ ਉਸ ਵਿੱਚ ਸਫਲਤਾ ਜਿਹੜੀ ਆ ਉਹ ਨਿਸ਼ਚਿਤ।
ਆਪਾਂ ਦੇਖ ਰਹੇ ਹਾਂ ਕਿ ਜਿਹੜੀ ਆ ਸੰਗਤਾਂ ਉਹ ਵੀ ਬਹੁਤ ਜ਼ਿਆਦਾ ਹੈ ਪਿਛਲੇ ਸਾਲ ਨਾਲੋਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸੰਗਤਾਂ ਨੂੰ ਦੇਖੋ ਦਿਨੋਂ ਦਿਨ ਮਤਲਬ ਕਿ ਚਲੋ ਇੱਕ ਤਾਂ ਰੋਡ ਤੇ ਵੀ ਤੇ ਜਿਹੜੀ ਸਕਰੀਨ ਲੱਗੀ ਆ ਉਹ ਵੀ ਬੜੀ ਪ੍ਰਭਾਵਿਤ ਹੁੰਦੀ ਆ। ਲੋਕੀ ਇੱਕ ਬੜੀ ਮਤਲਬ ਕਿ ਧਿਆਨ ਨਾਲ ਇਸ ਮੂਵੀ ਦਾ ਆਨੰਦ ਲੈ ਰਹੇ ਆ ਤੇ ਸੰਗਤਾਂ ਵਾਸਤੇ ਚਲੋ ਖਾਣ ਪੀਣ ਦਾ ਵੀ ਚਲੋ ਪ੍ਰਬੰਧ ਕੀਤਾ ਗਿਆ ਵਾ, ਦੁੱਧ ਦਾ ਲੰਗਰ ਵਗੈਰਾ, ਹੋਰ ਵੀ ਚਾਹ ਪਾਣੀ, ਆਪਣਾ ਖਾਣ ਪੀਣ ਦਾ ਸਾਰਾ ਪ੍ਰਬੰਧ ਜਿਹੜਾ ਵਾ ਉਹ ਕੀਤਾ ਗਿਆ ਵਾ। ਇਸ ਲਈ ਸੰਗਤਾਂ ਬੈਠ ਕੇ ਇਸ ਜਿਹੜਾ ਵਾ ਉਹ ਪਵਿੱਤਰ ਜਿਹੜਾ ਧਾਰਮਿਕ ਜਿਹੜੀ ਅਸੀਂ ਫਿਲਮ ਇੱਥੇ ਦਾ ਪ੍ਰਬੰਧ ਕੀਤਾ ਹੈ, ਉਹਦਾ ਕਾਫੀ ਮਤਲਬ ਕਿ ਆਨੰਦ ਲੈ ਰਹੀ ਹੈ।
ਆਉਣ ਵਾਲੇ ਦਿਨਾਂ 'ਚ ਕੀ ਪ੍ਰੋਗਰਾਮ ਰਹੇਗਾ?
ਦੇਖੋ ਜੀ, ਇਹ ਤੇ ਚਲੋ ਛੋਟਾ ਜਿਹਾ ਉਪਰਾਲਾ ਹੀ, ਅਸੀਂ ਸਾਰੇ ਜਿਹੜੇ ਸਾਰਿਆਂ ਦੇ ਸਹਿਯੋਗ ਦੇ ਨਾਲ ਅਗਲੀ ਵਾਰ ਸੋਚ ਰਹੇ ਹਾਂ, ਪਰਮਾਤਮਾ ਕਿਰਪਾ ਕਰੇ ਤੇ ਅਸੀਂ ਇਸ ਤੋਂ ਵੱਡਾ ਮਤਲਬ ਕਿ ਕਾਫੀ ਧਾਰਮਿਕ ਸਟੇਜ ਲਗਾ ਕੇ ਤੇ ਹੋਰ ਵੀ ਐਕਟੀਵਿਟੀਆਂ ਜਿਹੜੀਆਂ ਧਰਮ ਨਾਲ ਰਿਲੇਟਡ ਆ, ਲੋਕਾਂ ਨੂੰ ਮਤਲਬ ਕਿ ਜਾਗਰੂਕ ਕਰਵਾਉਣ, ਆਪਣੇ ਧਰਮ ਬਾਰੇ ਜਿਹੜਾ ਵਾ ਉਹ ਲੋਕਾਂ ਨੂੰ ਮਤਲਬ ਕਿ ਦੱਸਿਆ ਜਾਏ, ਸਾਡੇ ਇਤਿਹਾਸ ਬਾਰੇ ਜੋ ਸਾਡੇ ਗੁਰੂਆਂ ਪੀਰਾਂ ਫਕੀਰਾਂ ਨੇ ਜੋ ਸਾਡੇ ਇਤਿਹਾਸ 'ਚ ਕੁਰਬਾਨੀਆਂ ਦਿੱਤੀਆਂ ਵਾ, ਉਹ ਸਾਰਿਆਂ ਬਾਰੇ ਉਹਨਾਂ ਨੂੰ ਅਸੀਂ ਦੱਸਿਆ ਜਾਏ।
ਠੀਕ।